ਬੰਦ ਕਰੋ, ਬੰਦ ਕਰੋ।
ਅੱਗੇ ਚੱਲ, ਅੱਗੇ ਭੱਜ ਕੇ ਉੱਥੇ ਚੱਲ।
ਬੰਦ ਕਰੋ।
ਭੱਜ ਲੈ, ਭੱਜ।
ਧੱਕੇ ਨਾਲ ਪ੍ਰਧਾਨ ਬਣਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। 55 ਲੱਖ ਖਾਣ ਵਾਲੀ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 55 ਲੱਖ ਲਾ ਕੇ ਪ੍ਰਧਾਨ ਲਾਉਣ ਵਾਲੀ MLA ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹਾਂਜੀ, ਟਰੱਕ ਯੂਨੀਅਨ ਭਵਾਨੀਗੜ੍ਹ ਖੜ੍ਹਾ ਮੈਂ ਤੇ ਇੱਥੇ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਆਹ ਗੱਡੀ ਖੜ੍ਹੀ ਹੈ ਮਨਜੀਤ ਸਿੰਘ ਕਾਕਾ ਵੈਲਾ ਦੀ, ਤੇ ਇੱਥੋਂ ਉਹ ਸਪਰੇਅ ਪੀ ਕੇ ਗਿਆ ਹੈ। ਤੇ ਸਪਰੇਅ ਪੀਣ ਦਾ ਕਾਰਨ ਰਹੇ ਨੇ MLA ਨਰਿੰਦਰ ਕੌਰ ਭਰਾਜ। ਨਰਿੰਦਰ ਕੌਰ ਭਰਾਜ ਨੇ 30 ਲੱਖ ਰੁਪਏ ਦੀ ਰਿਸ਼ਵਤ ਲਈ ਸੀ ਫੱਗੂ ਵਾਲੇ ਤੋਂ, ਕਾਕਾ, ਮਨਜੀਤ ਸਿੰਘ ਕਾਕਾ ਤੋਂ, ਫੱਗੂ ਵਾਲਾ ਤੋਂ। ਤੇ ਉਸ ਤੋਂ ਬਾਅਦ 30 ਲੱਖ ਲੈ ਕੇ 20 ਦਿਨ ਰੱਖਿਆ ਤੇ ਫਿਰ ਦੂਸਰੀ ਧਿਰ ਤੋਂ ਵੱਧ ਪੈਸੇ ਲੈ ਕੇ, ਸੁਣਨ ਦੇ ਵਿੱਚ 47 ਲੱਖ ਰੁਪਏ ਆ ਰਿਹਾ, ਦੂਸਰੀ ਧਿਰ ਤੋਂ 47 ਲੱਖ ਲੈ ਕੇ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਅੱਜ। ਤੇ 47 ਲੱਖ ਲੈ ਕੇ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ, ਤਾਂ ਇੱਧਰੋਂ 20 ਦਿਨ 30 ਲੱਖ ਰੁਪਇਆ ਲੈ ਕੇ ਰੱਖਿਆ ਗਿਆ। ਸੋ ਉਸ ਕਰਕੇ ਜਦੋਂ ਮਨ ਤੇ ਤਾਂ ਫਿਰ ਸੱਟ ਵੱਜਦੀ ਆ, ਕਿਉਂਕਿ ਇਹ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸੀ। ਜਿੰਨਾ ਕੁ ਸਪੋਰਟ ਹੁੰਦੀ ਸੀ ਇਹਨਾਂ ਤੋਂ ਆਮ ਆਦਮੀ ਦੀ ਸਪੋਰਟ, ਓਨੀ ਇਹਨਾਂ ਨੇ ਕੀਤੀ ਨਰਿੰਦਰ ਕੌਰ ਭਰਾਜ ਦੀ ਖਾਸ ਕਰਕੇ। ਗੱਡੀਆਂ ਦਾ ਤੇਲ ਵੀ ਆਪਣਾ ਫੂਕਿਆ, ਫਿਰ 15 ਦਿਨ ਦਿੱਲੀ ਵੀ ਰਹੇ ਇਹ। ਤੇ ਉਸ ਤੋਂ ਬਾਅਦ ਇਹਨੇ ਅੱਜ ਆਹ ਚੀਜ਼ ਕੀਤੀ, 15-20 ਦਿਨ 30 ਲੱਖ ਰੁਪਈਆ ਲੈ ਕੇ ਰੱਖ ਕੇ ਲਾਰੇ ਲਾਏ, ਤੇ ਫਿਰ ਅੱਜ ਦੂਸਰੀ ਧਿਰ ਤੋਂ ਵੱਧ ਪੈਸੇ ਲੈ ਕੇ ਪ੍ਰਧਾਨ ਚੁਣਿਆ ਗਿਆ। ਤੇ ਪ੍ਰਧਾਨ ਬਣਾਉਣ ਦੇ ਉੱਤੇ ਮਨਜੀਤ ਸਿੰਘ ਕਾਕੇ ਨੇ, ਜਦੋਂ ਦੂਸਰੀ ਧਿਰ ਦਾ ਪੈਸੇ ਲੈ ਕੇ ਪ੍ਰਧਾਨ ਬਣਾਇਆ ਗਿਆ, ਤਾਂ ਮਨਜੀਤ ਸਿੰਘ ਕਾਕੇ ਨੇ ਗੁੱਸੇ 'ਚ ਆ ਕੇ ਸਪਰੇਅ ਪੀ ਲਈ। ਜੇ ਉਹਨੂੰ ਕੋਈ ਵੀ ਕੋਈ ਉਨੀ ਇੱਕੀ ਹੁੰਦੀ ਆ, ਤਾਂ ਉਹਦੀ ਜ਼ਿੰਮੇਵਾਰ ਨਰਿੰਦਰ ਕੌਰ ਭਰਾਜ ਹੋਊਗੀ, MLA ਨਰਿੰਦਰ ਕੌਰ ਭਰਾਜ। ਮੈਂ ਟਰੱਕ ਯੂਨੀਅਨ ਭਵਾਨੀਗੜ੍ਹ ਹੀ ਖੜ੍ਹਾ, ਆਹ ਖੜ੍ਹੀ ਆ ਕਾਕੇ ਦੀ ਗੱਡੀ। ਪਹਿਲਾਂ ਉਹਨੂੰ ਹਸਪੀਟਲ ਲਿਜਾਇਆ ਗਿਆ ਸੀ ਭਵਾਨੀਗੜ੍ਹ, ਤੇ ਭਵਾਨੀਗੜ੍ਹ ਹਸਪੀਟਲ ਤੋਂ ਰੈਫਰ ਕੀਤਾ ਗਿਆ ਪਟਿਆਲੇ, ਪਟਿਆਲੇ ਵਾਲੇ ਹਸਪੀਟਲ 'ਚ, ਤੇ ਹਾਲਤ ਕਾਫੀ ਉਹਦੀ ਗੰਭੀਰ ਬਣੀ ਹੋਈ ਹੈ। ਜਿਵੇਂ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਬਹੁਤ ਸਾਫ਼ ਸੁਥਰੀ ਚੱਲਦੀ ਹੈ, ਪਰ ਨਹੀਂ, ਰਿਸ਼ਵਤ ਕਹਿੰਦੇ ਨੇ ਚੱਲਦੀ ਨਹੀਂ। MLA ਰੱਜ ਕੇ ਰਿਸ਼ਵਤ ਲੈ ਰਹੇ ਨੇ ਆਮ ਆਦਮੀ ਪਾਰਟੀ ਦੇ। 30 ਲੱਖ ਇੱਧਰੋਂ ਲਿਆ ਤੇ ਫਿਰ ਵਾਅਦੇ ਕੀਤੇ ਕਾਹਦੇ ਲਈ? ਜਦੋਂ ਤੁਹਾਡੀ ਫ੍ਰੀ 'ਚ ਸਪੋਰਟ ਕੀਤੀ ਸੀ, ਤੁਸੀਂ ਪ੍ਰਧਾਨ ਬਣਾਉਣ ਤੇ ਵੀ 30-30 ਲੱਖ ਦੀ ਮੰਗ ਕੀਤੀ, ਤੁਹਾਡੀ ਉਹ ਮੰਗ ਵੀ ਪੂਰੀ ਕੀਤੀ। ਉਹ ਮੰਗ ਪੂਰੀ ਕਰਨ ਤੋਂ ਬਾਅਦ ਫਿਰ ਵੀ ਤੁਹਾਨੂੰ ਸਬਰ ਨਹੀਂ ਆਇਆ, ਤੁਸੀਂ ਦੂਸਰੀ ਧਿਰ ਤੋਂ ਫਿਰ ਵੱਧ ਪੈਸੇ ਲੈ ਕੇ ਪ੍ਰਧਾਨ ਬਣਾਇਆ, ਉਹ ਵੀ ਆਪਣੇ ਵਰਕਰਾਂ ਦੇ ਨਾਲ ਖਿਲਵਾੜ ਕੀਤਾ ਤੁਸੀਂ। ਸਿਰਫ ਪੈਸਾ ਹੀ ਮੁੱਖ ਹੋ ਗਿਆ ਇਹਨਾਂ ਲਈ, ਇਹ ਪਾਰਟੀ ਵਰਕਰ ਵਗੈਰਾ ਕੁਝ ਨਹੀਂ ਦੇਖਦੇ। ਆਮ ਆਦਮੀ ਪਾਰਟੀ ਨੇ ਮੈਨੂੰ ਐਂ ਲੱਗਦਾ ਵੀ ਦੂਸਰੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਗੰਦ ਪਾਤਾ ਆ ਕੇ, ਕਿਉਂਕਿ ਪਹਿਲਾਂ ਹੁੰਦੀ ਸੀ ਟਰੱਕ ਯੂਨੀਅਨਾਂ ਦੀ ਚੋਣ ਹੁੰਦੀ ਸੀ ਵੋਟਾਂ ਦੇ ਨਾਲ, ਹੁਣ ਵੋਟਾਂ ਵਾਲਾ ਸਿਸਟਮ ਹੀ ਚੱਕਤਾ, ਬਸ ਪੈਸੇ ਲਓ, ਪ੍ਰਧਾਨ ਬਣਾਓ। ਵੋਟਾਂ ਨਾਲ ਤਾਂ ਪਤਾ ਵੀ ਚੱਲ ਜਾਂਦਾ ਸੀ, ਚਲੋ ਜਿਹਦੇ 'ਚ ਦਮ ਹੁੰਦਾ ਸੀ ਲੈ ਜਾਂਦਾ ਸੀ ਬੰਦਾ।
ਪਰ ਇਹ ਤਾਂ ਹੁਣ MLA ਨੇ ਸਿੱਧਾ ਹੀ ਕੰਮ ਕਰਤਾ, 30-30 ਲੱਖ ਲੈ ਕੇ, 40-40 ਲੱਖ ਲੈ ਕੇ ਪ੍ਰਧਾਨ ਬਣਾਉਣੇ। ਸੰਗਰੂਰ ਵੀ ਇਹੀ ਚੀਜ਼ ਹੋਈ ਹੈ ਇਹਨਾਂ ਦੇ। ਸੰਗਰੂਰ ਵੀ ਇਹਨਾਂ ਨੇ ਜਿਹੜਾ ਪ੍ਰਧਾਨ ਬਣਾਉਣਾ ਸੀ, ਉੱਥੇ ਵੀ ਰੌਲਾ ਪਿਆ ਹੈ। ਉੱਥੇ ਵੀ ਰੌਲਾ ਰੌਲਾ ਪਾ ਕੇ ਵੋਟਾਂ ਵਗੈਰਾ ਦਾ ਸਿਸਟਮ ਹੋਇਆ ਹੈ। ਤੇ ਅੱਜ ਇੱਥੇ ਧਰਨਾ ਲੱਗਿਆ ਹੋਇਆ ਹੈ। ਇਹ ਹੁਣ ਇਹਨਾਂ ਨੇ ਟਰੱਕ ਯੂਨੀਅਨ ਦੇ ਵਿੱਚ ਧਰਨਾ ਲਾਇਆ ਹੋਇਆ ਹੈ।